ਨੇ ਗਲਤ ਕੰਮ ਕੀਤਾ ਉਹਦੇ ਨਾਲ। ਉਹਦੇ ਸੰਬੰਧ 'ਚ ਫਿਰ ਅਸੀਂ ਉਹਦਾ ਬਿਆਨ ਲੈ ਕੇ ਮੁਕੱਦਮਾ ਦਰਜ ਕਰ ਦਿੱਤਾ ਅਤੇ ਉਹਦੀ ਅਰੈਸਟ ਪਾ ਲਈ।
ਕਿਹੜੀ ਧਾਰਾ ਨਾਲ ਹੈ?
ਚਾਰ ਛੇ ਪੌਕਸੋ ਐਕਟ।
ਮੈਡੀਕਲ ਹੋ ਗਿਆ ਜੀ ਉਹਨਾਂ ਦਾ?
ਮੈਡੀਕਲ ਹੋ ਰਿਹਾ ਜੀ।
ਡਾਕਟਰ ਨਵਦੀਪ।
ਡਾਕਟਰ ਸਾਹਿਬ, ਇੱਕ ਕੇਸ ਆਇਆ ਹੋਣਾ ਵੀ ਕੀ ਆ ਉਹ ਮਾਮਲਾ ਪੂਰਾ ਜਿਹੜਾ ਬੱਚੇ ਦਾ?
ਹਾਂਜੀ, ਮੇਰੇ ਕੋਲ ਹੁਣੀ ਨੌ ਸਾਲ ਦਾ ਬੱਚਾ ਆਇਆ। ਹਿਸਟਰੀ ਹੈਗੀ ਕਿ ਉਹਦੇ ਨਾਲ ਕੁਛ ਗਲਤ ਹੋਇਆ ਅਤੇ ਆਪਾਂ ਉਹਦਾ ਮੈਡੀਕਲ ਕੀਤਾ ਅਤੇ ਸੈਂਪਲ ਆਪਾਂ ਇੰਕਲੂਡ ਕਰ ਲਏ ਆ, ਸੀਲ ਕਰ ਲਏ ਆ ਅਤੇ ਆਪਾਂ ਅੱਗੇ ਫੋਰਵਰਡ ਕਰਨੇ ਆ ਉੱਥੇ ਲੈਬ ਦੇ ਵਿੱਚ।
ਉਹ ਕੁਛ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ ਵੀ ਗਲਤ ਹੁੰਦਾ ਰਿਹਾ ਬੱਚਾ, ਕਿੰਨੀ ਕੁ ਦੇਰ ਤੋਂ?
ਦੇਖੋ ਜੀ, ਉਹਦੀ ਹਿਸਟਰੀ ਲਈ ਸੀ ਬੱਚੇ ਦੀ, ਉਹਦੇ ਹਿਸਾਬ ਨਾਲ ਤਾਂ ਸੱਤ ਅੱਠ ਮਹੀਨੇ ਤੋਂ ਆਹ ਕੁਛ ਹੋ ਰਿਹਾ, ਮਲਟੀਪਲ ਟਾਈਮਸ ਔਰ ਇੰਜਰੀਜ਼ ਜਿਹੜੀਆਂ ਉਹ ਕਹਿ ਹੈ।
ਇਹ ਜੀ ਕੱਲ੍ਹ ਸਾਡੇ ਕੋਲ ਇੱਕ ਬਜ਼ੁਰਗ ਆਏ ਸੀ ਸ਼ਾਮੀ, ਉਹਨਾਂ ਨੇ ਸਾਨੂੰ ਦੱਸਿਆ ਕਿ ਮੇਰੇ ਪੋਤੇ ਦੇ ਨਾਲ ਤੇਰ੍ਹਾਂ ਜਨਵਰੀ ਚੌਵੀ ਤੋਂ ਲੈ ਕੇ ਚਾਰ ਪੰਜ ਦਿਨ ਪਹਿਲਾਂ ਤੱਕ ਕਾਫੀ ਵਾਰ ਸਾਡੇ ਗੁਆਂਢੀ ਪ੍ਰੇਮ ਸਿੰਘ ਨੇ ਗਲਤ ਕੰਮ ਕੀਤਾ ਉਹਦੇ ਨਾਲ। ਉਹਦੇ ਸੰਬੰਧ 'ਚ ਫਿਰ ਅਸੀਂ ਉਹਦਾ ਬਿਆਨ ਲੈ ਕੇ ਮੁਕੱਦਮਾ ਦਰਜ ਕਰ ਦਿੱਤਾ ਅਤੇ ਉਹਦੀ ਅਰੈਸਟ ਪਾ ਲਈ।
ਕਿਹੜੀ ਧਾਰਾ ਨਾਲ ਹੈ?
ਚਾਰ ਛੇ ਪੌਕਸੋ ਐਕਟ।
ਮੈਡੀਕਲ ਹੋ ਗਿਆ ਜੀ ਉਹਨਾਂ ਦਾ?
ਮੈਡੀਕਲ ਹੋ ਰਿਹਾ ਜੀ।
ਡਾਕਟਰ ਨਵਦੀਪ।
ਡਾਕਟਰ ਸਾਹਿਬ, ਇੱਕ ਕੇਸ ਆਇਆ ਹੋਣਾ ਵੀ ਕੀ ਆ ਉਹ ਮਾਮਲਾ ਪੂਰਾ ਜਿਹੜਾ ਬੱਚੇ ਦਾ?
ਹਾਂਜੀ, ਮੇਰੇ ਕੋਲ ਹੁਣੀ ਨੌ ਸਾਲ ਦਾ ਬੱਚਾ ਆਇਆ। ਹਿਸਟਰੀ ਹੈਗੀ ਕਿ ਉਹਦੇ ਨਾਲ ਕੁਛ ਗਲਤ ਹੋਇਆ ਅਤੇ ਆਪਾਂ ਉਹਦਾ ਮੈਡੀਕਲ ਕੀਤਾ ਅਤੇ ਸੈਂਪਲ ਆਪਾਂ ਇੰਕਲੂਡ ਕਰ ਲਏ ਆ, ਸੀਲ ਕਰ ਲਏ ਆ ਅਤੇ ਆਪਾਂ ਅੱਗੇ ਫੋਰਵਰਡ ਕਰਨੇ ਆ ਉੱਥੇ ਲੈਬ ਦੇ ਵਿੱਚ।
ਉਹ ਕੁਛ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ ਵੀ ਗਲਤ ਹੁੰਦਾ ਰਿਹਾ ਬੱਚਾ, ਕਿੰਨੀ ਕੁ ਦੇਰ ਤੋਂ?
ਦੇਖੋ ਜੀ, ਉਹਦੀ ਹਿਸਟਰੀ ਲਈ ਸੀ ਬੱਚੇ ਦੀ, ਉਹਦੇ ਹਿਸਾਬ ਨਾਲ ਤਾਂ ਸੱਤ ਅੱਠ ਮਹੀਨੇ ਤੋਂ ਆਹ ਕੁਛ ਹੋ ਰਿਹਾ, ਮਲਟੀਪਲ ਟਾਈਮਸ ਔਰ ਇੰਜਰੀਜ਼ ਜਿਹੜੀਆਂ ਉਹ ਕਹਿ ਹੈ।
ਇਹ ਜੀ ਕੱਲ੍ਹ ਸਾਡੇ ਕੋਲ ਇੱਕ ਬਜ਼ੁਰਗ ਆਏ ਸੀ ਸ਼ਾਮੀ, ਉਹਨਾਂ ਨੇ ਸਾਨੂੰ ਦੱਸਿਆ ਕਿ ਮੇਰੇ ਪੋਤੇ ਦੇ ਨਾਲ ਤੇਰ੍ਹਾਂ ਜਨਵਰੀ ਚੌਵੀ ਤੋਂ ਲੈ ਕੇ ਚਾਰ ਪੰਜ ਦਿਨ ਪਹਿਲਾਂ ਤੱਕ ਕਾਫੀ ਵਾਰ ਸਾਡੇ ਗੁਆਂਢੀ ਪ੍ਰੇਮ ਸਿੰਘ ਨੇ ਗਲਤ ਕੰਮ ਕੀਤਾ ਉਹਦੇ ਨਾਲ। ਉਹਦੇ ਸੰਬੰਧ 'ਚ ਫਿਰ ਅਸੀਂ ਉਹਦਾ ਬਿਆਨ ਲੈ ਕੇ ਮੁਕੱਦਮਾ ਦਰਜ ਕਰ ਦਿੱਤਾ ਅਤੇ ਉਹਦੀ ਅਰੈਸਟ ਪਾ ਲਈ।
ਕਿਹੜੀ ਧਾਰਾ ਨਾਲ ਹੈ?
ਚਾਰ ਛੇ ਪੌਕਸੋ ਐਕਟ।
ਮੈਡੀਕਲ ਹੋ ਗਿਆ ਜੀ ਉਹਨਾਂ ਦਾ?
ਮੈਡੀਕਲ ਹੋ ਰਿਹਾ ਜੀ।
ਡਾਕਟਰ ਨਵਦੀਪ।
ਡਾਕਟਰ ਸਾਹਿਬ, ਇੱਕ ਕੇਸ ਆਇਆ ਹੋਣਾ ਵੀ ਕੀ ਆ ਉਹ ਮਾਮਲਾ ਪੂਰਾ ਜਿਹੜਾ ਬੱਚੇ ਦਾ?
ਹਾਂਜੀ, ਮੇਰੇ ਕੋਲ ਹੁਣੀ ਨੌ ਸਾਲ ਦਾ ਬੱਚਾ ਆਇਆ। ਹਿਸਟਰੀ ਹੈਗੀ ਕਿ ਉਹਦੇ ਨਾਲ ਕੁਛ ਗਲਤ ਹੋਇਆ ਅਤੇ ਆਪਾਂ ਉਹਦਾ ਮੈਡੀਕਲ ਕੀਤਾ ਅਤੇ ਸੈਂਪਲ ਆਪਾਂ ਇੰਕਲੂਡ ਕਰ ਲਏ ਆ, ਸੀਲ ਕਰ ਲਏ ਆ ਅਤੇ ਆਪਾਂ ਅੱਗੇ ਫੋਰਵਰਡ ਕਰਨੇ ਆ ਉੱਥੇ ਲੈਬ ਦੇ ਵਿੱਚ।
ਉਹ ਕੁਛ ਵੀ ਗਲਤ ਹੁੰਦਾ ਰਿਹਾ ਬੱਚਾ ਕਿੰਨੀ ਕੁ ਦੇਰ ਤੋਂ?
ਦੇਖੋ ਜੀ, ਉਹਦੀ ਹਿਸਟਰੀ ਲਈ ਸੀ ਬੱਚੇ ਦੀ, ਉਹਦੇ ਹਿਸਾਬ ਨਾਲ ਤਾਂ ਸੱਤ ਅੱਠ ਮਹੀਨੇ ਤੋਂ ਆ ਕੁਛ ਹੋ ਰਿਹਾ, ਮਲਟੀਪਲ ਟਾਈਮਸ ਔਰ ਇੰਜਰੀਜ਼ ਜਿਹੜੀਆਂ ਉਹ ਕਹਿ ਰਹੀ ਹੈ।